ਅੱਜ ਦੀ ਕਹਾਣੀ ਮੁੰਬਈ ਦੇ ਅੰਧੇਰੀ ਦੀ ਹੈ। ਇਹ ਕਹਾਣੀ ਤਿੰਨ ਸਤੰਬਰ ਦੋ ਹਜ਼ਾਰ ਤੇਈ ਦੀ ਹੈ। ਅੰਧੇਰੀ ਵਿੱਚ ਇੱਕ ਐਨਜੀ ਕੰਪਲੈਕਸ ਵਿੱਚ ਦੋ ਭੈਣਾਂ ਕਿਰਾਏ ਤੇ ਰਹਿ ਰਹੀਆਂ ਸਨ, ਜਿਸ ਵਿੱਚ ਇੱਕ ਭੈਣ ਨੌਕਰੀ ਕਰਦੀ ਸੀ, ਜਿਸ ਦਾ ਨਾਮ ਐਸ਼ਵਰੀਆ ਸੀ ਅਤੇ ਦੂਜੀ ਜੋ ਭੈਣ ਸੀ ਕੁਝ ਮਹੀਨੇ ਪਹਿਲਾਂ ਇੱਥੇ ਏਅਰ ਹੋਸਟਸ ਦੀ ਟ੍ਰੇਨਿੰਗ ਦੇ ਸਿਲਸਿਲੇ ਵਿੱਚ ਆਈ ਸੀ। ਉਸ ਦਾ ਨਾਮ ਰੂਪਲ ਸੀ। ਉਹ ਸਵੇਰੇ ਟ੍ਰੇਨਿੰਗ ਤੇ ਚਲੀ ਜਾਂਦੀ ਹੈ ਅਤੇ ਟ੍ਰੇਨਿੰਗ ਮੁੱਕਣ ਤੋਂ ਬਾਅਦ ਘਰ ਆਉਂਦੀ ਹੈ। ਇਹ ਤਿੰਨ ਮਹੀਨਿਆਂ ਤੋਂ ਇਹਨਾਂ ਦੀ ਜ਼ਿੰਦਗੀ ਦਾ ਰੂਟੀਨ ਬਣ ਚੁੱਕਾ ਸੀ। ਰੂਪਲ ਦੀ ਕਜ਼ਨ ਐਸ਼ਵਰੀਆ ਨੂੰ ਅਚਾਨਕ ਕਿਸੇ ਕੰਮ ਲਈ ਰਾਏਪੁਰ ਜਾਣਾ ਪੈਂਦਾ ਹੈ। ਇਹ ਦੋਵੇਂ ਭੈਣਾਂ ਰਾਏਪੁਰ ਦੀਆਂ ਸੀ। ਰੂਪਲ ਦੇ ਪਿਤਾ ਇੰਜੀਨੀਅਰ ਸਨ, ਜੋ ਸਰਕਾਰੀ ਨੌਕਰੀ ਤੋਂ ਰਿਟਾਇਰ ਹੋ ਚੁੱਕੇ ਸਨ। ਰੂਪਲ ਦੇ ਦੋ ਹੋਰ ਭੈਣਾਂ ਅਤੇ ਇੱਕ ਭਰਾ ਹੈ ਅਤੇ ਰੂਪਲ ਸਭ ਤੋਂ ਛੋਟੀ ਸੀ। ਰੂਪਲ ਨੇ ਕਾਲਜ ਦੀ ਪੜ੍ਹਾਈ ਪੂਰੀ ਕਰ ਲਈ ਸੀ। ਉਹ ਏਅਰ ਹੋਸਟਸ ਬਣਨਾ ਚਾਹੁੰਦੀ ਸੀ, ਇਸੇ ਲਈ ਮੁੰਬਈ ਆਈ ਸੀ ਤਾਂ ਜੋ ਇੱਥੇ ਉਹ ਏਅਰ ਹੋਸਟਸ ਦੀ ਟ੍ਰੇਨਿੰਗ ਲੈ ਸਕੇ। ਉਸਨੇ ਰਾਏਪੁਰ ਦੇ ਨਾਲ-ਨਾਲ ਚੰਡੀਗੜ੍ਹ ਤੋਂ ਵੀ ਆਪਣੀ ਪੜ੍ਹਾਈ ਪੂਰੀ ਕੀਤੀ ਸੀ ਅਤੇ ਤਿੰਨ ਮਹੀਨੇ ਪਹਿਲਾਂ ਅਪ੍ਰੈਲ ਮਈ ਵਿੱਚ ਉਹ ਮੁੰਬਈ ਆਈ ਸੀ, ਕਿਉਂਕਿ ਇੱਕ ਪ੍ਰਾਈਵੇਟ ਏਅਰਲਾਈਨਜ਼ ਨਾਲ ਉਸਦਾ ਇੱਕ ਸਮਝੌਤਾ ਹੋਇਆ ਸੀ, ਜਿਸ ਵਿੱਚ ਉਸ ਨੂੰ ਟ੍ਰੇਨਿੰਗ ਦਿੱਤੀ ਜਾ ਰਹੀ ਸੀ। ਇਹ ਛੇ ਮਹੀਨਿਆਂ ਦੀ ਟ੍ਰੇਨਿੰਗ ਸੀ। ਖੈਰ, ਐਸ਼ਵਰੀਆ ਆਪਣੇ ਪਿੰਡ ਚਲੀ ਗਈ ਅਤੇ ਰੂਪਲ ਇੱਥੇ ਘਰ ਵਿੱਚ ਇਕੱਲੀ ਸੀ। ਐਤਵਾਰ ਦਾ ਦਿਨ ਸੀ ਅਤੇ ਐਤਵਾਰ ਨੂੰ ਰੂਪਲ ਦੀ ਛੁੱਟੀ ਸੀ। ਰੂਪਲ ਆਪਣੇ ਅਪਾਰਟਮੈਂਟ ਵਿੱਚ ਸੀ। ਸਵੇਰੇ ਜਦੋਂ ਉੱਠਦੀ ਹੈ ਤਾਂ ਉਸਦਾ ਰੂਟੀਨ ਇਹੋ ਜਿਹਾ ਹੁੰਦਾ ਸੀ ਕਿ ਘਰ ਵਾਲਿਆਂ ਨਾਲ ਗੱਲ ਕਰਦੀ, ਰਾਤ ਨੂੰ ਸੌਣ ਤੋਂ ਪਹਿਲਾਂ ਵੀ ਉਹ ਘਰ ਵਾਲਿਆਂ ਨਾਲ ਗੱਲ ਕਰਦੀ। ਐਤਵਾਰ ਦੇ ਦਿਨ ਵੀ ਉਸਨੇ ਆਪਣੇ ਘਰ ਵਾਲਿਆਂ ਨਾਲ ਸਾਢੇ ਦਸ ਵਜੇ ਤੱਕ ਗੱਲਬਾਤ ਕੀਤੀ, ਪਰ ਉਸੇ ਦਿਨ ਬਾਰਾਂ ਵਜੇ ਘਰ ਵਾਲਿਆਂ ਨੇ ਫਿਰ ਰੂਪਲ ਨੂੰ ਫੋਨ ਕੀਤਾ, ਪਰ ਰੂਪਲ ਨੇ ਫੋਨ ਨਹੀਂ ਚੁੱਕਿਆ। ਘਰ ਵਾਲਿਆਂ ਨੇ ਫਿਰ ਕਈ ਵਾਰ ਕਾਲ ਕੀਤੀ, ਪਰ ਫਿਰ ਵੀ ਰੂਪਲ ਨੇ ਫੋਨ ਨਹੀਂ ਚੁੱਕਿਆ। ਇੱਕ ਦੋ ਵਾਰ ਫੋਨ ਕਰਨ ਦੇ ਬਾਵਜੂਦ ਜਦੋਂ ਰੂਪਲ ਨੇ ਫੋਨ ਨਹੀਂ ਚੁੱਕਿਆ ਤਾਂ ਘਰ ਵਾਲਿਆਂ ਨੇ ਇੱਕ ਮੈਸੇਜ ਭੇਜਿਆ ਕਿ ਜਦੋਂ ਫ੍ਰੀ ਹੋ ਜਾਵੇਂਗੀ ਤਾਂ ਕਾਲ ਜ਼ਰੂਰ ਕਰਨਾ, ਪਰ ਮੈਸੇਜ ਭੇਜਣ ਤੋਂ ਬਾਅਦ ਵੀ ਰੂਪਲ ਵੱਲੋਂ ਕੋਈ ਜਵਾਬ ਨਹੀਂ ਆਇਆ। ਵੇਖਦੇ ਵੇਖਦੇ ਦੁਪਹਿਰ ਬੀਤ ਗਈ, ਸ਼ਾਮ ਵੀ ਬੀਤ ਗਈ। ਘਰ ਵਾਲਿਆਂ ਨੂੰ ਲੱਗਾ ਕਿ ਇਸ ਤੋਂ ਪਹਿਲਾਂ ਤਿੰਨ ਮਹੀਨਿਆਂ ਵਿੱਚ ਜਦੋਂ ਤੋਂ ਰੂਪਲ ਮੁੰਬਈ ਵਿੱਚ ਹੈ, ਕਦੇ ਵੀ ਅਜਿਹਾ ਨਹੀਂ ਹੋਇਆ। ਰੂਪਲ ਹਮੇਸ਼ਾ ਜਵਾਬ ਦੇ ਦਿੰਦੀ ਸੀ, ਪਰ ਅੱਜ ਅਜਿਹਾ ਕੀ ਹੋਇਆ ਕਿ ਰੂਪਲ ਫੋਨ ਕਿਉਂ ਨਹੀਂ ਚੁੱਕ ਰਹੀ? ਘਰ ਵਾਲੇ ਵੀ ਰੂਪਲ ਨੂੰ ਲੈ ਕੇ ਪਰੇਸ਼ਾਨ ਹੋਣ ਲੱਗੇ। ਹੁਣ ਮੁੰਬਈ ਵਿੱਚ ਕੋਈ ਹੋਰ ਨਹੀਂ ਸੀ, ਜੋ ਇੱਕ ਕਜ਼ਨ ਐਸ਼ਵਰੀਆ ਸੀ, ਉਹ ਰਾਏਪੁਰ ਵਿੱਚ ਸੀ। ਇਸ ਤਰ੍ਹਾਂ ਸਾਰਾ ਘਰ ਪਰੇਸ਼ਾਨ ਹੋ ਗਿਆ।
ਘਰ ਵਾਲਿਆਂ ਨੇ ਫਿਰ ਐਸ਼ਵਰੀਆ ਨਾਲ ਗੱਲ ਕੀਤੀ। ਉਹਨਾਂ ਨੇ ਕਿਹਾ ਕਿ ਤੂੰ ਪਹਿਲਾਂ ਤੋਂ ਮੁੰਬਈ ਵਿੱਚ ਹੈ, ਤੇਰਾ ਕੋਈ ਜਾਣਕਾਰ ਜਾਂ ਕੋਈ ਦੋਸਤ, ਉਸ ਤੋਂ ਪਤਾ ਕਰ ਕਿ ਰੂਪਲ ਕਿੱਥੇ ਹੈ। ਐਸ਼ਵਰੀਆ ਆਪਣੇ ਦੋਸਤ ਨੂੰ ਫੋਨ ਕਰਦੀ ਹੈ ਅਤੇ ਉਸ ਨੂੰ ਰੂਪਲ ਦੇ ਫਲੈਟ ਤੇ ਜਾਣ ਲਈ ਕਹਿੰਦੀ ਹੈ। ਉਸਦਾ ਦੋਸਤ ਫਲੈਟ ਤੇ ਜਾਂਦਾ ਹੈ ਅਤੇ ਡੋਰ ਬੈਲ ਵਜਾਉਂਦਾ ਹੈ, ਪਰ ਕਾਫੀ ਦੇਰ ਤੱਕ ਅੰਦਰੋਂ ਕੋਈ ਆਵਾਜ਼ ਨਹੀਂ ਆਉਂਦੀ। ਉਸ ਨੂੰ ਲੱਗਦਾ ਹੈ ਕਿ ਕੁਝ ਗੜਬੜ ਹੋ ਸਕਦੀ ਹੈ। ਫਿਰ ਉਹ ਐਸ਼ਵਰੀਆ ਨੂੰ ਫੋਨ ਕਰਕੇ ਦੱਸਦਾ ਹੈ ਕਿ ਕੋਈ ਦਰਵਾਜ਼ਾ ਨਹੀਂ ਖੋਲ੍ਹ ਰਿਹਾ। ਇੱਥੇ ਘਰ ਵਾਲਿਆਂ ਦੀ ਚਿੰਤਾ ਹੋਰ ਵੱਧ ਜਾਂਦੀ ਹੈ। ਤੁਸੀਂ ਜਾਣਦੇ ਹੋਵੋਗੇ ਕਿ ਜਦੋਂ ਕੁਝ ਬੁਰਾ ਹੋਣ ਵਾਲਾ ਹੁੰਦਾ ਹੈ ਤਾਂ ਮਾਂ-ਬਾਪ ਨੂੰ ਉਸ ਗੱਲ ਦਾ ਅਹਿਸਾਸ ਹੋਣ ਲੱਗਦਾ ਹੈ, ਖਾਸ ਕਰਕੇ ਮਾਂ ਨੂੰ। ਐਸ਼ਵਰੀਆ ਉਸ ਨੂੰ ਕਹਿੰਦੀ ਹੈ ਕਿ ਇੱਕ ਕੰਮ ਕਰ, ਕਿਸੇ ਡੁਪਲੀਕੇਟ ਚਾਬੀ ਬਣਾਉਣ ਵਾਲੇ ਨੂੰ ਲੈ ਕੇ ਜਾ ਅਤੇ ਦਰਵਾਜ਼ਾ ਖੋਲ੍ਹ। ਐਸ਼ਵਰੀਆ ਉਸ ਨੂੰ ਦੱਸਦੀ ਹੈ ਕਿ ਸੁਸਾਇਟੀ ਦੇ ਬਾਹਰ ਹੀ ਡੁਪਲੀਕੇਟ ਚਾਬੀ ਬਣਾਉਣ ਵਾਲਾ ਬੈਠਾ ਰਹਿੰਦਾ ਹੈ। ਤਾਂ ਐਸ਼ਵਰੀਆ ਦਾ ਉਹ ਦੋਸਤ ਚਾਬੀ ਬਣਾਉਣ ਵਾਲੇ ਨੂੰ ਬੁਲਾਉਂਦਾ ਹੈ ਅਤੇ ਫਿਰ ਡੁਪਲੀਕੇਟ ਚਾਬੀ ਨਾਲ ਦਰਵਾਜ਼ਾ ਖੋਲ੍ਹ ਦਿੰਦਾ ਹੈ। ਐਸ਼ਵਰੀਆ ਦੇ ਦੋਸਤ ਨੇ ਸੁਸਾਇਟੀ ਦੇ ਜ਼ਿੰਮੇਵਾਰ ਲੋਕਾਂ ਨੂੰ ਵੀ ਖਬਰ ਦੇ ਦਿੱਤੀ ਸੀ। ਹੁਣ ਚਾਬੀ ਵਾਲੇ ਦੀ ਮਦਦ ਨਾਲ ਦਰਵਾਜ਼ਾ ਖੁੱਲ੍ਹਦਾ ਹੈ। ਦਰਵਾਜ਼ਾ ਖੁੱਲ੍ਹਦੇ ਹੀ ਸਭ ਦੀਆਂ ਚੀਕਾਂ ਨਿਕਲ ਗਈਆਂ। ਦਰਵਾਜ਼ੇ ਦੇ ਸਾਹਮਣੇ ਦਾ ਦ੍ਰਿਸ਼ ਸ਼ਾਬਦਿਕ ਤੌਰ ਤੇ ਬਦਸੂਰਤ ਸੀ। ਫਰਸ਼ ਤੇ ਰੂਪਾਲੀ ਪਈ ਹੋਈ ਸੀ ਅਤੇ ਹਰ ਜਗ੍ਹਾ ਖੂਨ ਪਿਆ ਹੋਇਆ ਸੀ। ਰੂਪਾਲੀ ਦੇ ਸਰੀਰ 'ਚੋਂ ਵੀ ਖੂਨ ਲਗਭਗ ਬੰਦ ਹੋ ਚੁੱਕਾ ਸੀ ਅਤੇ ਉਸਦੇ ਗਲੇ ਤੇ ਇੱਕ ਤੇਜ਼ ਕੱਟ ਦਾ ਨਿਸ਼ਾਨ ਸੀ। ਇਸ ਮੰਜ਼ਰ ਨੂੰ ਦੇਖ ਕੇ ਲੋਕਾਂ ਦੀਆਂ ਚੀਕਾਂ ਨਿਕਲ ਗਈਆਂ। ਦੋਸਤ ਨੇ ਤੁਰੰਤ ਰਾਏਪੁਰ ਨੂੰ ਖਬਰ ਦਿੱਤੀ। ਖਬਰ ਸੁਣਦੇ ਹੀ ਰਾਏਪੁਰ ਵਿੱਚ ਰੂਪਾਲੀ ਦੇ ਘਰ ਵਾਲੇ ਬਹੁਤ ਦੁਖੀ ਹੋ ਗਏ ਅਤੇ ਉਹਨਾਂ ਨੂੰ ਯਕੀਨ ਨਹੀਂ ਹੋ ਰਿਹਾ ਸੀ ਕਿ ਘਰ ਦੀ ਸਭ ਤੋਂ ਪਿਆਰੀ ਬੇਟੀ ਹੁਣ ਇਸ ਦੁਨੀਆ ਵਿੱਚ ਨਹੀਂ ਸੀ। ਘਰ ਵਿੱਚ ਸ਼ੋਕ ਦਾ ਮਾਹੌਲ ਬਣ ਗਿਆ ਸੀ। ਰੂਪਲ ਦੀ ਮੌਤ ਦੀ ਖਬਰ ਮਿਲਣ ਉੱਤੇ ਘਰ ਵਾਲੇ ਵੀ ਤੁਰੰਤ ਮੁੰਬਈ ਲਈ ਰਵਾਨਾ ਹੋ ਗਏ। ਦੂਜੇ ਪਾਸੇ ਹਾਊਸਿੰਗ ਸੁਸਾਇਟੀ ਦੇ ਲੋਕਾਂ ਨੇ ਪੁਲਿਸ ਨੂੰ ਖਬਰ ਦਿੱਤੀ। ਪਬਈ ਪੁਲਿਸ ਸਟੇਸ਼ਨ ਦੀ ਟੀਮ ਤੁਰੰਤ ਮੌਕੇ ਤੇ ਪਹੁੰਚਦੀ ਹੈ। ਤੁਰੰਤ ਫੋਰੈਂਸਿਕ ਟੀਮ ਨੂੰ ਬੁਲਾਇਆ ਜਾਂਦਾ ਹੈ। ਕਮਰੇ ਵਿੱਚ ਜਾਂਚ ਸ਼ੁਰੂ ਹੋ ਜਾਂਦੀ ਹੈ ਅਤੇ ਹਰ ਕੋਨੇ ਨੂੰ ਧਿਆਨ ਨਾਲ ਖੰਗਾਲਿਆ ਜਾ ਰਿਹਾ ਸੀ। ਕੁਝ ਦੇਰ ਬਾਅਦ ਫੋਰੈਂਸਿਕ ਟੀਮ ਵੀ ਘਟਨਾ ਸਥਲ ਤੇ ਪਹੁੰਚਦੀ ਹੈ ਅਤੇ ਉਹ ਹਰ ਛੋਟੀ ਤੋਂ ਛੋਟੀ ਜਾਣਕਾਰੀ ਇਕੱਠੀ ਕਰਨ ਦੀ ਕੋਸ਼ਿਸ਼ ਕਰ ਰਹੇ ਸਨ। ਹਰ ਕਦਮ ਸੰਭਾਲ ਕੇ ਰੱਖਿਆ ਜਾ ਰਿਹਾ ਸੀ ਤਾਂ ਜੋ ਕੋਈ ਵੀ ਸੁਰਾਗ ਨਾ ਮਿਟੇ। ਸਾਰੇ ਫਿੰਗਰਪ੍ਰਿੰਟਸ ਇਕੱਠੇ ਕੀਤੇ ਜਾਂਦੇ ਹਨ। ਫਿਰ ਲਾਸ਼ ਨੂੰ ਪੋਸਟਮਾਰਟਮ ਲਈ ਰਾਜਾਵਾੜੀ ਹਸਪਤਾਲ ਭੇਜਿਆ ਜਾਂਦਾ ਹੈ। ਪੁਲਿਸ ਨੇ ਇਸ ਸਬੰਧ ਵਿੱਚ ਆਈ ਪੀ ਸੀ ਦੀ ਧਾਰਾ ਤਿੰਨ ਸੌ ਦੋ ਤਹਿਤ ਕਤਲ ਦਾ ਮਾਮਲਾ ਦਰਜ ਕੀਤਾ ਅਤੇ ਹੁਣ ਪੁਲਿਸ ਦੀ ਜਾਂਚ ਸ਼ੁਰੂ ਹੋ ਗਈ। ਸ਼ੁਰੂਆਤੀ ਪੁੱਛਗਿੱਛ ਤੋਂ ਬਾਅਦ ਪੁਲਿਸ ਨੂੰ ਇਹ ਅੰਦਾਜ਼ਾ ਹੋ ਗਿਆ ਸੀ ਕਿ ਸਵੇਰੇ ਸਾਢੇ ਦਸ ਵਜੇ ਰੂਪਲ ਜ਼ਿੰਦਾ ਸੀ ਅਤੇ ਦੁਪਹਿਰ ਇੱਕ ਵਜੇ ਤੱਕ ਉਹ ਜ਼ਿੰਦਾ ਸੀ ਅਤੇ ਜੋ ਵੀ ਹੋਇਆ ਉਹ ਦੁਪਹਿਰ ਦੇ ਡੇਢ ਵਜੇ ਤੋਂ ਲੈ ਕੇ ਦੋ ਵਜੇ ਦੇ ਦਰਮਿਆਨ ਵਾਪਰਿਆ।
ਕਿਉਂਕਿ ਉਸੇ ਦੌਰਾਨ ਕਈ ਫੋਨ ਕਾਲਸ ਹੋਈਆਂ ਅਤੇ ਫਿਰ ਦੋ ਵਜੇ ਤੋਂ ਬਾਅਦ ਘਰ ਵਾਲਿਆਂ ਨੇ ਫੋਨ ਕੱਟ ਕਰ ਦਿੱਤਾ, ਸੋਚਦੇ ਹੋਏ ਕਿ ਸ਼ਾਇਦ ਰੂਪਲ ਸੌਂ ਗਈ ਹੋਵੇਗੀ। ਹੁਣ ਪੁਲਿਸ ਨੇ ਅੱਠ ਟੀਮਾਂ ਤਿਆਰ ਕੀਤੀਆਂ ਅਤੇ ਹਰ ਇੱਕ ਨੂੰ ਜਾਂਚ ਦੀ ਜ਼ਿੰਮੇਵਾਰੀ ਸੌਂਪੀ। ਸਭ ਤੋਂ ਪਹਿਲਾਂ ਸੁਸਾਇਟੀ ਤੋਂ ਜਾਂਚ ਦੀ ਸ਼ੁਰੂਆਤ ਕੀਤੀ ਗਈ। ਪੁਲਿਸ ਦਾ ਇਹ ਪਹਿਲਾ ਕੰਮ ਇਹ ਸੀ ਕਿ ਐਤਵਾਰ ਦੇ ਦਿਨ ਸਵੇਰੇ ਸਾਢੇ ਦਸ ਵਜੇ ਤੋਂ ਦੁਪਹਿਰ ਜਾਂ ਸ਼ਾਮ ਤੱਕ ਰੂਪਲ ਦੇ ਫਲੈਟ ਵਿੱਚ ਕੌਣ-ਕੌਣ ਗਿਆ ਸੀ, ਇਹ ਪਤਾ ਕਰਨਾ। ਫਲੈਟ ਦੇ ਗੇਟ ਤੇ ਸੀਸੀਟੀਵੀ ਕੈਮਰਾ ਅਤੇ ਹੋਰ ਚੀਜ਼ਾਂ ਲੱਗੀਆਂ ਸਨ ਅਤੇ ਰਜਿਸਟਰ ਵਿੱਚ ਐਂਟਰੀ ਹੁੰਦੀ ਸੀ। ਫਲੈਟ ਵਿੱਚ ਆਉਣ ਵਾਲੇ ਮਹਿਮਾਨਾਂ ਦਾ ਨਾਮ ਪਤਾ ਦਰਜ ਕੀਤਾ ਜਾਂਦਾ ਸੀ। ਇਸ ਲਈ ਉਸ ਰਜਿਸਟਰ ਨੂੰ ਵੇਖਿਆ ਗਿਆ ਅਤੇ ਸੀਸੀਟੀਵੀ ਫੁਟੇਜ ਦੀ ਵੀ ਜਾਂਚ ਕੀਤੀ ਗਈ, ਪਰ ਇਹ ਪਤਾ ਲੱਗਾ ਕਿ ਬਾਹਰੋਂ ਕੋਈ ਵੀ ਮਹਿਮਾਨ ਰੂਪਲ ਨੂੰ ਮਿਲਣ ਲਈ ਨਹੀਂ ਆਇਆ ਸੀ ਅਤੇ ਫਲੈਟ ਨੰਬਰ ਦੇ ਨਾਮ ਤੇ ਕੋਈ ਵੀ ਐਂਟਰੀ ਨਹੀਂ ਸੀ। ਸੀਸੀਟੀਵੀ ਫੁਟੇਜ ਵਿੱਚ ਇਹ ਸਾਹਮਣੇ ਆਇਆ ਕਿ ਜਿਸ ਬਿਲਡਿੰਗ ਵਿੱਚ ਰੂਪਲ ਦਾ ਫਲੈਟ ਸੀ, ਉਸ ਬਿਲਡਿੰਗ ਦੇ ਆਸ-ਪਾਸ ਪੈਂਤੀ ਲੋਕ ਸਾਢੇ ਦਸ ਵਜੇ ਤੋਂ ਦੁਪਹਿਰ ਦੇ ਵਿਚਕਾਰ ਗੁਜ਼ਰੇ ਸਨ। ਹੁਣ ਇਹ ਪੈਂਤੀ ਲੋਕ ਜ਼ਿਆਦਾਤਰ ਉਸੇ ਬਿਲਡਿੰਗ ਦੇ ਰਹਿਣ ਵਾਲੇ ਸਨ। ਇਹਨਾਂ ਸਾਰੇ ਲੋਕਾਂ ਨਾਲ ਪੁੱਛਗਿੱਛ ਕੀਤੀ ਗਈ, ਪਰ ਕੋਈ ਖਾਸ ਕੁਝ ਹੱਥ ਨਹੀਂ ਆਇਆ। ਸਾਰੇ ਲੋਕਾਂ ਨੇ ਜੋ ਬਿਆਨ ਦਿੱਤੇ ਉਹ ਸੱਚ ਸਨ, ਕਿਉਂਕਿ ਰਾਤ ਹੋ ਗਈ ਸੀ ਅਤੇ ਰਾਤ ਨੂੰ ਹੀ ਲਾਸ਼ ਮਿਲੀ ਸੀ। ਇਸ ਲਈ ਪੁਲਿਸ ਨੇ ਆਪਣੀ ਜਾਂਚ ਅਗਲੇ ਦਿਨ ਤੋਂ ਸ਼ੁਰੂ ਕੀਤੀ। ਹੁਣ ਪੁਲਿਸ ਇੱਕ ਪਾਸੇ ਰੂਪਲ ਦੀ ਫੋਨ ਕਾਲ ਡਿਟੇਲ ਆਦਿ ਦੀ ਵੀ ਜਾਂਚ ਕਰ ਰਹੀ ਸੀ, ਇਹ ਪਤਾ ਲਗਾਉਣ ਲਈ ਕਿ ਕਿਤੇ ਉਸ ਦੀ ਨਿੱਜੀ ਜ਼ਿੰਦਗੀ ਵਿੱਚ ਕੋਈ ਸਮੱਸਿਆ ਤਾਂ ਨਹੀਂ ਸੀ, ਪਰ ਕੁਝ ਵੀ ਸ਼ੱਕੀ ਨਹੀਂ ਮਿਲ ਰਿਹਾ ਸੀ। ਸਿਰਫ ਘਰ ਵਾਲਿਆਂ ਦੇ ਕਾਲਸ ਹੀ ਨਜ਼ਰ ਆ ਰਹੇ ਸਨ। ਸਵੇਰ ਤੱਕ ਰੂਪਲ ਦਾ ਪਰਿਵਾਰ ਵੀ ਪਹੁੰਚ ਗਿਆ ਸੀ। ਪਰਿਵਾਰ ਨਾਲ ਵੀ ਗੱਲਬਾਤ ਹੋਈ, ਪਰ ਉਹਨਾਂ ਵੱਲੋਂ ਵੀ ਕੋਈ ਅਜਿਹੀ ਜਾਣਕਾਰੀ ਨਹੀਂ ਮਿਲੀ। ਜਿਨ੍ਹਾਂ ਪੈਂਤੀ ਲੋਕਾਂ ਦੇ ਕੈਮਰੇ ਵਿੱਚ ਸਬੂਤ ਮਿਲੇ ਸਨ ਜੋ ਰੂਪਲ ਦੇ ਫਲੈਟ ਦੇ ਆਸ-ਪਾਸ ਘੁੰਮ ਰਹੇ ਸਨ, ਉਹਨਾਂ ਸਾਰਿਆਂ ਤੋਂ ਪੁੱਛਗਿੱਛ ਦੇ ਬਾਵਜੂਦ ਕੁਝ ਨਹੀਂ ਮਿਲਿਆ। ਪੁਲਿਸ ਨੂੰ ਲੱਗਿਆ ਕਿ ਬਾਹਰੋਂ ਤਾਂ ਕੋਈ ਕਾਤਲ ਆਇਆ ਨਹੀਂ, ਜਿਹੜਾ ਵੀ ਕਾਤਲ ਹੈ ਉਹ ਅੰਦਰ ਹੀ ਹੈ, ਪਰ ਕੌਣ ਹੋ ਸਕਦਾ ਹੈ? ਹੁਣ ਉਸ ਫਲੈਟ ਦੇ ਆਲੇ ਦੁਆਲੇ ਗਵਾਂਢੀਆਂ ਨੂੰ ਛੱਡ ਕੇ ਜਿਹੜੇ ਪੈਂਤੀ ਲੋਕ ਕੈਮਰੇ ਵਿੱਚ ਦੇਖੇ ਗਏ ਸਨ, ਉਹਨਾਂ ਨੂੰ ਛੱਡ ਕੇ ਹੁਣ ਪੁਲਿਸ ਨੇ ਸੋਚਿਆ ਕਿ ਚਲੋ ਇਸ ਫਲੈਟ ਵਿੱਚ ਜੋ ਸਫਾਈ ਕਰਮਚਾਰੀ ਹਨ ਜਾਂ ਫਿਰ ਉਹ ਲੋਕ ਜਿਹੜੇ ਕੁਝ ਸਮਾਨ ਪਹੁੰਚਾਉਣ ਦਾ ਕੰਮ ਕਰਦੇ ਹਨ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾਵੇ। ਪੈਂਤੀ ਲੋਕ ਤਾਂ ਬੇਦਾਗ ਨਿਕਲ ਗਏ ਸਨ। ਹੁਣ ਪੁਲਿਸ ਨੇ ਹਾਊਸ ਕੀਪਿੰਗ ਦੇ ਸਟਾਫ ਅਤੇ ਸਫਾਈ ਕਰਨ ਵਾਲਿਆਂ ਦੀ ਪੂਰੀ ਸੂਚੀ ਮੰਗਾਈ। ਪਹਿਲਾਂ ਤਾਂ ਪੁਲਿਸ ਨੂੰ ਇਹ ਸੀ ਕਿ ਜੇਕਰ ਇਹਨਾਂ ਵਿੱਚੋਂ ਕਾਤਿਲ ਹੋਵੇਗਾ ਤਾਂ ਉਹ ਗਾਇਬ ਹੋਵੇਗਾ, ਡਰ ਕੇ ਭੱਜ ਗਿਆ ਹੋਵੇਗਾ।
ਕਾਤਲ ਨੂੰ ਫੜਨ ਵਿੱਚ ਆਸਾਨੀ ਹੋਵੇਗੀ। ਇਹ ਸੋਚ ਕੇ ਮੈਨੇਜਮੈਂਟ ਵਿੱਚ ਕੰਮ ਕਰਨ ਵਾਲਿਆਂ ਦੇ ਨਾਂ ਦੀ ਸੂਚੀ ਨੂੰ ਚੈੱਕ ਕੀਤਾ ਗਿਆ ਅਤੇ ਕਿੰਨੇ ਲੋਕ ਹਨ ਜੋ ਇੱਥੇ ਕੰਮ ਕਰਦੇ ਹਨ। ਕਈ ਫਲੈਟਾਂ ਵਿੱਚ ਲੋਕ ਸਫਾਈ ਵੀ ਕਰਵਾਉਂਦੇ ਹਨ, ਕਈ ਮੇਡ ਵੀ ਆਉਂਦੀਆਂ ਹਨ ਅਤੇ ਉਹ ਸਾਰੇ ਦੇ ਸਾਰੇ ਮੌਜੂਦ ਸਨ। ਸੋਮਵਾਰ ਦਾ ਦਿਨ ਸੀ, ਕੋਈ ਵੀ ਗੈਰ ਹਾਜ਼ਰ ਨਹੀਂ ਸੀ, ਪਰ ਇੱਥੇ ਤਾਂ ਸਾਰੇ ਮੌਜੂਦ ਸਨ, ਕੋਈ ਵੀ ਭੱਜਿਆ ਨਹੀਂ ਸੀ। ਹੁਣ ਪੁਲਿਸ ਨੇ ਉਹ ਸਾਰੇ ਕਰਮਚਾਰੀ ਅਤੇ ਮੇਡ ਨਾਲ ਪੁੱਛਗਿੱਛ ਕਰਨੀ ਸ਼ੁਰੂ ਕੀਤੀ। ਪੁੱਛਗਿੱਛ ਕਰਦੇ ਕਰਦੇ ਅਚਾਨਕ ਇੱਕ ਹਾਊਸ ਕੀਪਿੰਗ ਕਰਮਚਾਰੀ ਜੋ ਫਲੈਟ ਵਿੱਚ ਸਫਾਈ ਕਰਦਾ ਸੀ, ਉਸ ਤੇ ਪੁਲਿਸ ਦੀ ਨਿਗਾਹ ਪਈ, ਕਿਉਂਕਿ ਪੁਲਿਸ ਇੱਕ ਇੱਕ ਕਰਕੇ ਸਭ ਨਾਲ ਗੱਲਬਾਤ ਕਰ ਰਹੀ ਸੀ। ਜਦੋਂ ਪੁਲਿਸ ਉਸ ਨਾਲ ਪੁੱਛਗਿੱਛ ਕਰ ਰਹੀ ਸੀ ਤਾਂ ਪੁਲਿਸ ਨੇ ਵੇਖਿਆ ਕਿ ਉਸ ਦੀ ਗਰਦਨ ਤੇ ਕੁਝ ਤਾਜ਼ੇ ਚੋਟਾਂ ਦੇ ਨਿਸ਼ਾਨ ਸਨ ਅਤੇ ਉਸ ਦਾ ਹੱਥ ਵੀ ਥੋੜ੍ਹਾ ਜ਼ਖਮੀ ਜਿਹਾ ਲੱਗ ਰਿਹਾ ਸੀ। ਜਦੋਂ ਪੁਲਿਸ ਨੇ ਉਸ ਤੋਂ ਚੋਟਾਂ ਦੇ ਬਾਰੇ ਵਿੱਚ ਪੁੱਛਿਆ ਤਾਂ ਉਸਨੇ ਕਿਹਾ ਕਿ ਕੰਮ ਕਰਦੇ ਵਕਤ ਇਹ ਚੋਟਾਂ ਲੱਗ ਗਈਆਂ ਸਨ। ਉਸ ਦੀ ਉਮਰ ਪੈਂਤੀ ਸਾਲ ਸੀ ਅਤੇ ਉਸ ਦਾ ਨਾਮ ਵਿਕਰਮ ਅਠਵਾਲ ਸੀ। ਪੁਲਿਸ ਨੇ ਉਸ ਨੂੰ ਇਹ ਮਹਿਸੂਸ ਨਹੀਂ ਹੋਣ ਦਿੱਤਾ ਕਿ ਉਹ ਸ਼ੱਕ ਦੇ ਘੇਰੇ ਵਿੱਚ ਆ ਗਿਆ ਹੈ ਅਤੇ ਪੁੱਛਗਿੱਛ ਕਰਨ ਤੋਂ ਬਾਅਦ ਉਸ ਨੂੰ ਛੱਡ ਦਿੱਤਾ। ਹੁਣ ਪੁਲਿਸ ਨੇ ਪਤਾ ਕੀਤਾ ਕਿ ਵਿਕਰਮ ਆਖਿਰ ਇਹ ਕੌਣ ਹੈ। ਪਤਾ ਲਗਾਇਆ ਕਿ ਉਸ ਦੀ ਪਤਨੀ ਵੀ ਇਸੇ ਸੁਸਾਇਟੀ ਵਿੱਚ ਮੇਡ ਦਾ ਕੰਮ ਕਰਦੀ ਹੈ। ਹੁਣ ਪੁਲਿਸ ਨੇ ਵਿਕਰਮ ਅਠਵਾਲ ਦੇ ਸੰਡੇ ਦੇ ਰੂਟੀਨ ਬਾਰੇ ਜਾਂਚ ਕਰਨੀ ਸ਼ੁਰੂ ਕੀਤੀ। ਹੁਣ ਪੁਲਿਸ ਨੇ ਫਿਰ ਤੋਂ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਣਾ ਸ਼ੁਰੂ ਕੀਤਾ। ਹੁਣ ਤੱਕ ਪੁਲਿਸ ਕੁਝ ਹੋਰ ਐਂਗਲ ਨਾਲ ਵੇਖ ਰਹੀ ਸੀ। ਕਈ ਵਾਰ ਪੁਲਿਸ ਨੂੰ ਜੋ ਸਾਹਮਣੇ ਦਿਖਦਾ ਹੈ ਉਹ ਸਮਝ ਨਹੀਂ ਆਉਂਦਾ। ਹੁਣ ਪੁਲਿਸ ਨੇ ਦੁਬਾਰਾ ਸੀਸੀਟੀਵੀ ਕੈਮਰਿਆਂ ਦੀ ਜਾਂਚ ਕਰਨੀ ਸ਼ੁਰੂ ਕੀਤੀ ਤਾਂ ਬਹੁਤ ਸਾਰੇ ਲੋਕ ਆਉਂਦੇ ਜਾਂਦੇ ਦਿਖਣ ਲੱਗੇ। ਇਸੇ ਦੌਰਾਨ ਪੁਲਿਸ ਨੂੰ ਇਹ ਵੀ ਨਜ਼ਰ ਆਇਆ ਕਿ ਸਵੇਰੇ ਸਾਢੇ ਦਸ ਵਜੇ ਵਿਕਰਮ ਨਾਮ ਦਾ ਸਫਾਈ ਕਰਮਚਾਰੀ ਇਸ ਸੁਸਾਇਟੀ ਵਿੱਚ ਆਇਆ ਅਤੇ ਉਹ ਉਸ ਵਰਦੀ ਵਿੱਚ ਸੀ ਜੋ ਸਫਾਈ ਦੌਰਾਨ ਪਾਉਂਦਾ ਸੀ। ਉਹ ਉਸ ਇਮਾਰਤ ਵੱਲ ਅੰਦਰ ਗਿਆ ਜਿਸ ਵਿੱਚ ਰੂਪਲ ਰਹਿੰਦੀ ਸੀ। ਹੁਣ ਪੁਲਿਸ ਵੇਖ ਰਹੀ ਸੀ ਕਿ ਉਹ ਰੂਪਲ ਦੇ ਫਲੈਟ ਵਿੱਚ ਲਗਭਗ ਸਾਢੇ ਦਸ ਵਜੇ ਅੰਦਰ ਗਿਆ ਸੀ, ਪਰ ਹੈਰਾਨੀ ਵਾਲੀ ਗੱਲ ਇਹ ਸੀ ਕਿ ਉਸ ਦੀ ਐਗਜ਼ਿਟ ਜੋ ਹੈ, ਜਦੋਂ ਉਹ ਬਾਹਰ ਨਿਕਲ ਰਿਹਾ ਸੀ ਉਦੋਂ ਲਗਭਗ ਡੇਢ ਵਜੇ ਸੀ। ਹੁਣ ਸਵਾਲ ਇਹ ਹੈ ਕਿ ਉਹ ਦੋ ਢਾਈ ਘੰਟਿਆਂ ਵਿੱਚ ਫਲੈਟ ਦੇ ਅੰਦਰ ਕੀ ਕਰ ਰਿਹਾ ਸੀ। ਫਿਰ ਪੁਲਿਸ ਨੇ ਮੈਨੇਜਮੈਂਟ ਦੇ ਲੋਕਾਂ ਤੋਂ ਪੁੱਛਗਿੱਛ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਨਹੀਂ, ਆਮ ਤੌਰ ਤੇ ਸਫਾਈ ਕਰਨ ਵਿੱਚ ਪੰਦਰਾਂ ਵੀਹ ਮਿੰਟ ਲੱਗਦੇ ਹਨ, ਪਰ ਜੇ ਲੋਕ ਵਾਧੂ ਕੰਮ ਕਰਵਾਉਂਦੇ ਹਨ ਤਾਂ ਅੱਧਾ ਘੰਟਾ ਲੱਗ ਸਕਦਾ ਹੈ, ਪਰ ਇੱਥੇ ਗੱਲ ਦੋ ਢਾਈ ਘੰਟਿਆਂ ਦੀ ਸੀ। ਪੁਲਿਸ ਨੇ ਫਿਰ ਸੀਸੀਟੀਵੀ ਕੈਮਰਿਆਂ ਨੂੰ ਫਿਰ ਦੇਖਣ ਦਾ ਫੈਸਲਾ ਕੀਤਾ।
ਫਿਰ ਉਹਨਾਂ ਨੂੰ ਇੱਕ ਗੱਲ ਹੋਰ ਨਜ਼ਰ ਆਈ, ਜੋ ਇਹ ਸੀ ਕਿ ਜਦੋਂ ਉਹ ਇਮਾਰਤ ਦੇ ਅੰਦਰ ਦਾਖਲ ਹੋਇਆ, ਉਸਨੇ ਸਫਾਈ ਕਰਮਚਾਰੀ ਦੀ ਵਰਦੀ ਪਾਈ ਹੋਈ ਸੀ, ਪਰ ਜਦੋਂ ਉਹ ਡੇਢ ਵਜੇ ਨਿਕਲ ਰਿਹਾ ਸੀ ਤਾਂ ਉਸਦੇ ਕੱਪੜੇ ਬਦਲੇ ਹੋਏ ਸਨ। ਉਸਨੇ ਸਫਾਈ ਕਰਮਚਾਰੀ ਦੀ ਵਰਦੀ ਉਤਾਰ ਦਿੱਤੀ ਸੀ ਅਤੇ ਆਮ ਕੱਪੜੇ ਪਾ ਲਏ ਸਨ। ਹੁਣ ਫਿਰ ਸੁਸਾਇਟੀ ਦੇ ਲੋਕਾਂ ਤੋਂ ਪੁੱਛਿਆ ਗਿਆ ਕਿ ਕੀ ਇਹੀ ਹੁੰਦਾ ਹੈ ਕਿ ਸਫਾਈ ਕਰਕੇ ਫਲੈਟ ਵਿੱਚ ਹੀ ਕੱਪੜੇ ਬਦਲ ਲਏ ਜਾਂਦੇ ਹਨ? ਤਾਂ ਉਹਨਾਂ ਨੇ ਦੱਸਿਆ ਕਿ ਨਹੀਂ, ਅਜਿਹਾ ਨਹੀਂ ਹੁੰਦਾ। ਉਹ ਆਪਣਾ ਕੰਮ ਕਰਕੇ ਜਾਂਦੇ ਹਨ ਤੇ ਫਿਰ ਆਪਣੇ ਘਰ ਜਾ ਕੇ ਕੱਪੜੇ ਬਦਲਦੇ ਹਨ। ਤਾਂ ਇੱਥੇ ਫਿਰ ਉਸਨੇ ਕੱਪੜੇ ਕਿਵੇਂ ਬਦਲ ਲਏ? ਹੁਣ ਇਹ ਦੋ ਗੱਲਾਂ ਪੁਲਿਸ ਨੂੰ ਸ਼ੱਕ ਕਰਨ ਲਈ ਮਜਬੂਰ ਕਰ ਰਹੀਆਂ ਸਨ ਅਤੇ ਪੁਲਿਸ ਨੇ ਆਪਣੀ ਟੀਮ ਨੂੰ ਕਿਹਾ ਕਿ ਜਾਓ ਅਤੇ ਉਸ ਨੂੰ ਥਾਣੇ ਲੈ ਕੇ ਆਓ, ਸਾਰੇ ਸਵਾਲਾਂ ਦੇ ਜਵਾਬ ਉਹੀ ਦੇ ਸਕਦਾ ਹੈ। ਇਸ ਤੋਂ ਬਾਅਦ ਵਿਕਰਮ ਨੂੰ ਪੂਰੀ ਤਸੱਲੀ ਨਾਲ ਪੁੱਛਗਿੱਛ ਕੀਤੀ ਗਈ। ਜਦੋਂ ਪੂਰੀ ਤਸੱਲੀ ਨਾਲ ਪੁੱਛਗਿੱਛ ਕੀਤੀ ਗਈ ਤਾਂ ਉਸਨੇ ਆਪਣੇ ਅਪਰਾਧ ਨੂੰ ਕਬੂਲ ਕਰ ਲਿਆ। ਉਸਨੇ ਕਿਹਾ ਕਿ ਮੇਰੇ ਹੱਥੀਂ ਹੀ ਰੂਪਲ ਦਾ ਕਤਲ ਹੋਇਆ ਹੈ। ਹੁਣ ਇਕਬਾਲੀਆ ਜ਼ੁਲਮ ਹੋ ਗਿਆ ਸੀ, ਪਰ ਇਸ ਦਾ ਕਾਰਨ ਜਾਣਨਾ ਜ਼ਰੂਰੀ ਸੀ। ਵਿਕਰਮ ਇੱਕ ਸਾਲ ਤੋਂ ਉਸ ਸੁਸਾਇਟੀ ਵਿੱਚ ਸਫਾਈ ਅਤੇ ਦੇਖਭਾਲ ਦਾ ਕੰਮ ਕਰ ਰਿਹਾ ਸੀ। ਉਸਨੇ ਦੱਸਿਆ ਕਿ ਉਹ ਫਲੈਟ ਦੇ ਅੰਦਰ ਸਫਾਈ ਕਰਨ ਲਈ ਗਿਆ ਸੀ ਅਤੇ ਇਸ ਤੋਂ ਪਹਿਲਾਂ ਵੀ ਉਹ ਸਫਾਈ ਕਰਨ ਜਾਇਆ ਕਰਦਾ ਸੀ, ਪਰ ਹੁਣ ਉਸ ਨੂੰ ਪਤਾ ਸੀ ਕਿ ਰੂਪਲ ਅੱਜ ਕੱਲ੍ਹ ਇਕੱਲੀ ਹੈ ਕਿਉਂਕਿ ਉਸਦੀ ਕਜ਼ਨ ਘਰ ਗਈ ਹੋਈ ਹੈ। ਵਿਕਰਮ ਤਿੰਨ ਸਤੰਬਰ ਨੂੰ ਰੂਪਲ ਦੇ ਫਲੈਟ ਵਿੱਚ ਸਫਾਈ ਕਰਨ ਲਈ ਪਹੁੰਚਿਆ। ਰੂਪਲ ਇਕੱਲੀ ਸੀ। ਉਸਨੇ ਰੂਪਲ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ। ਰੂਪਲ ਨੇ ਇਸ ਦਾ ਜੰਮ ਕੇ ਵਿਰੋਧ ਕੀਤਾ। ਵਿਕਰਮ ਨੇ ਜਦੋਂ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਤਾਂ ਇਸ ਦੌਰਾਨ ਉਸਨੇ ਰੂਪਲ ਦਾ ਗਲਾ ਘੋਟ ਦਿੱਤਾ। ਇਸ ਹੱਥੋਂ ਪਾਈ ਵਿੱਚ ਵਿਕਰਮ ਨੂੰ ਵੀ ਚੋਟ ਲੱਗੀ ਅਤੇ ਉਸਦੇ ਕੱਪੜੇ ਵੀ ਖੂਨ ਨਾਲ ਲੇਪੂ ਤੇਪੂ ਹੋ ਗਏ। ਉਸਨੇ ਲਾਸ਼ ਨੂੰ ਕਮਰੇ ਵਿੱਚ ਛੱਡ ਦਿੱਤਾ ਅਤੇ ਕੱਪੜੇ ਬਦਲ ਕੇ ਇਮਾਰਤ ਤੋਂ ਬਾਹਰ ਨਿਕਲ ਗਿਆ। ਹੁਣ ਜੁਰਮ ਦਾ ਇਕਬਾਲ ਹੋ ਗਿਆ ਸੀ, ਪਰ ਇਸ ਦਾ ਕਾਰਨ ਵੀ ਵਿਕਰਮ ਨੇ ਦੱਸ ਦਿੱਤਾ। ਵਿਕਰਮ ਪੈਂਤੀ ਸਾਲ ਦਾ ਸੀ ਅਤੇ ਉਸ ਦੀਆਂ ਦੋ ਕੁੜੀਆਂ ਸਨ, ਜਾਣੀ ਉਸਦੇ ਦੋ ਬੱਚੇ ਸਨ। ਜਦੋਂ ਰੂਪਲ ਇੱਥੇ ਰਹਿਣ ਆਈ ਤਾਂ ਉਸਦੀ ਨਜ਼ਰ ਰੂਪਲ ਤੇ ਪਈ। ਉਸਨੂੰ ਰੂਪਲ ਨਾਲ ਇੱਕ ਤਰਫਾ ਪਿਆਰ ਹੋ ਗਿਆ ਸੀ। ਇਸ ਨੂੰ ਲੈ ਕੇ ਰੂਪਲ ਨੇ ਵਿਕਰਮ ਨਾਲ ਗੱਲਬਾਤ ਵੀ ਕੀਤੀ ਸੀ ਅਤੇ ਉਸ ਨੂੰ ਚੇਤਾਵਨੀ ਦਿੱਤੀ ਸੀ ਕਿ ਉਹ ਆਪਣੀਆਂ ਹਰਕਤਾਂ ਤੋਂ ਬਾਜ਼ ਆ ਜਾਵੇ। ਇਸੇ ਗੱਲ ਤੋਂ ਵਿਕਰਮ ਦੇ ਮਨ ਵਿੱਚ ਖੁੰਦਸ ਪੈਦਾ ਹੋ ਗਈ। ਫਿਰ ਇੱਕ ਦਿਨ ਜਦੋਂ ਰੂਪਲ ਘਰ ਵਿੱਚ ਇਕੱਲੀ ਸੀ ਤਾਂ ਵਿਕਰਮ ਉੱਥੇ ਪਹੁੰਚ ਗਿਆ। ਰੂਪਲ ਨੂੰ ਵੇਖ ਕੇ ਉਸਦੀ ਨੀਅਤ ਖਰਾਬ ਹੋ ਗਈ। ਉਸਨੇ ਉਸ ਨੂੰ ਮਾਰ ਦਿੱਤਾ। ਪਰ ਕਹਾਣੀ ਇੱਥੇ ਖਤਮ ਨਹੀਂ ਹੋਈ। ਜਾਂਚ ਦੌਰਾਨ ਪੁਲਿਸ ਨੇ ਰੂਪਲ ਉੱਗੇ ਦੀ ਹੱਤਿਆ ਲਈ ਵਰਤੇ ਗਏ ਚਾਕੂ ਅਤੇ ਅਪਰਾਧ ਦੇ ਸਮੇਂ ਉਸਦੇ ਪਹਿਨੇ ਹੋਏ ਕੱਪੜੇ ਬਰਾਮਦ ਕੀਤੇ।
ਪੁੱਛਗਿੱਛ ਤੋਂ ਬਾਅਦ ਵਿਕਰਮ ਨੂੰ ਜੇਲ੍ਹ ਭੇਜ ਦਿੱਤਾ ਗਿਆ। ਜੇਲ੍ਹ ਵਿੱਚ ਵਿਕਰਮ ਅਠਵਾਲ ਨੇ ਆਪਣੇ ਆਪ ਨੂੰ ਫਾਂਸੀ ਦੇ ਦਿੱਤੀ। ਯਾਨੀ ਉਸਨੇ ਅੰਧੇਰੀ ਪੁਲਿਸ ਥਾਣੇ ਦੇ ਸ਼ੌਚਾਲਿਆ ਵਿੱਚ ਪੈਂਟ ਦਾ ਫੰਦਾ ਬਣਾ ਕੇ ਫਾਂਸੀ ਲਾਈ। ਰੂਪਲ ਦੀ ਹੱਤਿਆ ਤਿੰਨ ਤਾਰੀਖ ਨੂੰ ਹੋਈ ਸੀ। ਛੇ ਤਾਰੀਖ ਨੂੰ ਵਿਕਰਮ ਅਠਵਾਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਅੱਠ ਤਾਰੀਖ ਨੂੰ ਉਸਨੇ ਆਤਮ ਹੱਤਿਆ ਕਰ ਲਈ। ਵਿਕਰਮ ਨੇ ਆਤਮ ਹੱਤਿਆ ਕੀਤੀ, ਉਸ ਦਾ ਕੋਈ ਨਾ ਕੋਈ ਕਾਰਨ ਹੋਵੇਗਾ। ਮੈਨੂੰ ਲੱਗਦਾ ਹੈ ਕਿ ਰੂਪਲ ਦੀ ਹੱਤਿਆ ਤੋਂ ਬਾਅਦ ਵਿਕਰਮ ਨੇ ਖੁਦ ਨੂੰ ਦੋਸ਼ੀ ਮਹਿਸੂਸ ਕੀਤਾ ਹੋਵੇਗਾ। ਗ੍ਰਿਫਤਾਰੀ ਅਤੇ ਅਪਰਾਧ ਦੀ ਗੰਭੀਰਤਾ ਦੇ ਕਾਰਨ ਉਹ ਸ਼ਾਇਦ ਡੂੰਘੇ ਮਾਨਸਿਕ ਦਬਾਅ ਵਿੱਚ ਆ ਗਿਆ ਹੋਵੇਗਾ, ਜਿਸ ਕਰਕੇ ਉਹ ਆਤਮ ਹੱਤਿਆ ਕਰਨ ਦੇ ਵਿਚਾਰ ਵਿੱਚ ਫਸ ਗਿਆ ਹੋਵੇਗਾ। ਵਿਕਰਮ ਨੂੰ ਇਹ ਸੰਭਾਵਨਾ ਸੀ ਕਿ ਉਸ ਨੂੰ ਲੰਮੀ ਜੇਲ੍ਹ ਦੀ ਸਜ਼ਾ ਹੋ ਸਕਦੀ ਹੈ ਜਾਂ ਉਸ ਨੂੰ ਮੌਤ ਦੀ ਸਜ਼ਾ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਇਸ ਡਰ ਨੇ ਵੀ ਉਸ ਨੂੰ ਆਤਮ ਹੱਤਿਆ ਲਈ ਪ੍ਰੇਰਿਤ ਕੀਤਾ ਹੋਵੇਗਾ। ਰੂਪਲ ਦੀ ਹੱਤਿਆ ਦੇ ਦੋਸ਼ ਅਤੇ ਉਸ ਦੇ ਅਪਰਾਧ ਨੂੰ ਸਰੇਆਮ ਉੱਘਾ ਹੋਣ ਨਾਲ ਵਿਕਰਮ ਨੂੰ ਸਮਾਜ ਸ਼ਰਮਿੰਦਗੀ ਅਤੇ ਅਪਮਾਨ ਮਹਿਸੂਸ ਹੋਇਆ ਹੋਵੇਗਾ, ਜਿਸ ਕਰਕੇ ਉਸਨੇ ਆਤਮ ਹੱਤਿਆ ਦਾ ਰਸਤਾ ਚੁਣਿਆ। ਰੂਪਲ ਦੀ ਹੱਤਿਆ ਦਾ ਮਾਮਲਾ ਅਪਰਾਧ ਦੀ ਗੰਭੀਰਤਾ ਨੂੰ ਦਰਸਾਉਂਦਾ ਹੈ ਅਤੇ ਇਸ ਨੇ ਉਸਦੇ ਪਰਿਵਾਰ ਅਤੇ ਸਮਾਜ ਨੂੰ ਇੱਕ ਡੂੰਘਾ ਸਦਮਾ ਦਿੱਤਾ। ਰੂਪਲ ਦੀ ਮੌਤ ਦੇ ਬਾਅਦ ਉਸਦੇ ਪਰਿਵਾਰ ਵਿੱਚ ਡੂੰਘਾ ਸ਼ੋਕ ਛਾ ਗਿਆ ਅਤੇ ਮੁੰਬਈ ਵਿੱਚ ਉਸਦੀ ਹੱਤਿਆ ਨੇ ਇੱਕ ਵਾਰ ਫਿਰ ਸੁਰੱਖਿਆ ਦੀ ਲੋੜ ਅਤੇ ਅਪਰਾਧ ਦੀ ਗੰਭੀਰਤਾ ਨੂੰ ਪ੍ਰਗਟ ਕੀਤਾ। ਪੁਲਿਸ ਨੇ ਵਿਕਰਮ ਦੇ ਖਿਲਾਫ ਸਖਤ ਕਾਰਵਾਈ ਕੀਤੀ, ਪਰ ਉਸਦੀ ਆਤਮ ਹੱਤਿਆ ਨੇ ਇਨਸਾਫ ਦੀ ਪ੍ਰਕਿਰਿਆ ਨੂੰ ਨਵਾਂ ਮੋੜ ਦੇ ਦਿੱਤਾ। ਰੂਪਲ ਉੱਘੇ ਇੱਕ ਨੌਜਵਾਨ ਅਤੇ ਉਤਸ਼ਾਹੀ ਲੜਕੀ ਸੀ ਜੋ ਏਅਰ ਹੋਸਟਸ ਬਣਨ ਦੇ ਸੁਪਨੇ ਨੂੰ ਸਾਕਾਰ ਕਰਨ ਲਈ ਮੁੰਬਈ ਆਈ ਸੀ। ਆਪਣੇ ਪਰਿਵਾਰ ਵਿੱਚੋਂ ਸਭ ਤੋਂ ਛੋਟੀ ਸੀ। ਰੂਪਲ ਦੀ ਹੱਤਿਆ ਨੇ ਉਸਦੇ ਪਰਿਵਾਰ ਅਤੇ ਕਮਿਊਨਿਟੀ ਨੂੰ ਡੂੰਘਾ ਆਘਾਤ ਪਹੁੰਚਾਇਆ। ਰੂਪਲ ਦੀ ਕਹਾਣੀ ਨੇ ਇਹ ਵੀ ਸਾਬਿਤ ਕੀਤਾ ਕਿ ਸਮਾਜ ਵਿੱਚ ਸੁਰੱਖਿਆ ਅਤੇ ਸੰਵੇਦਨਸ਼ੀਲਤਾ ਦੀ ਕਿੰਨੀ ਜ਼ਰੂਰਤ ਹੈ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ ਕਿ ਕਿਸੇ ਵੀ ਵਿਅਕਤੀ ਦੇ ਮਾਨਸਿਕ ਸਿਹਤ ਅਤੇ ਭਾਵਨਾਤਮਿਕ ਸਮੱਸਿਆ ਨੂੰ ਗੰਭੀਰਤਾ ਨਾਲ ਲੈਣਾ ਚਾਹੀਦਾ ਹੈ। ਸਾਨੂੰ ਚਾਹੀਦਾ ਹੈ ਕਿ ਅਸੀਂ ਸਮਾਜ ਵਿੱਚ ਇੱਕ ਦੂਜੇ ਦੀਆਂ ਸਮੱਸਿਆਵਾਂ ਤੇ ਭਾਵਨਾਵਾਂ ਦਾ ਸਨਮਾਨ ਕਰੀਏ, ਕਿਸੇ ਵੀ ਤਰ੍ਹਾਂ ਦੀ ਹਿੰਸਾ ਤੇ ਅਪਰਾਧ ਤੋਂ ਬਚਣ ਦੇ ਉਪਾਅ ਕਰੀਏ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਤਾਂ ਕਿਰਪਾ ਕਰਕੇ ਕਮੈਂਟ ਵਿੱਚ ਸਾਨੂੰ ਆਪਣੀ ਰਾਏ ਦੱਸੋ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਧੰਨਵਾਦ ਜੀ।